ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਗੁਰ ਪ੍ਰਸਾਦੀ ਜਿਨ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਉ। ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਆਨੰਦ ਬਿਨੋਦ ਕਰੇ ਦਿਨ ਰਾਤੀ, ਸਦਾ ਸਦਾ ਹਰ ਕੇਲਾ ਜੀਉ। ਜਨਮ ਜਨਮ ਕਾ ਵਿਛੁੜਿਆ ਮੇਲਿਆ, ਸਾਧ ਕਿਰਪਾ ਤੇ ਸੂਕਾ ਹਰਿਆ। ਸੁਮਤ ਪਾਏ ਨਾਮ ਧਿਆਏ, ਗੁਰਮੁਖ ਹੋਏ ਮੇਲਾ ਜੀਉ। ਜਲ ਤਰੰਗ ਜਿਉ ਜਲੇ ਸਮਾਇਆ, ਤਿਉ ਜੋਤੀ ਸੰਗ ਜੋਤ ਮਿਲਾਇਆ। ਕਹੋ ਨਾਨਕ ਭ੍ਰਮ ਕਟੇ ਕਿਵਾੜਾ, ਬਹੁੜ ਨ ਹੋਈਐ ਜੌਲਾ ਜੀਉ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਈ। ਵਾਹਿਗੁਰੂ। ਮਾਲੀ ਗਉੜਾ ਮਹਲਾ ਪੰਜਵਾਂ। ਮਨ ਤਨ ਬਸ ਰਹੇ ਗੋਪਾਲ, ਦੀਨ ਬਾਂਧਵ ਭਗਤ ਵਛਲ ਸਦਾ ਸਦਾ ਕਿਰਪਾਲ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ, ਜੋ ਕਿ ਮਾਲੀ ਗਉੜਾ ਰਾਗ ਦੇ ਵਿੱਚ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 988 ਅੰਗ ਉੱਤੇ ਸੁਸ਼ੋਭਿਤ ਹੈ ਜੀ। ਆਓ ਇਸ ਦੀ ਵਿਚਾਰ ਕਰੀਏ। ਮਨ ਤਨ ਬਸ ਰਹੇ ਗੋਪਾਲ, ਦੀਨ ਬਾਂਧਵ ਭਗਤ ਵਛਲ ਸਦਾ ਸਦਾ ਕਿਰਪਾਲ। ਹੇ ਗੋਪਾਲ, ਗੋਪਾਲ, ਗੋ ਸ੍ਰਿਸ਼ਟੀ, ਸ੍ਰਿਸ਼ਟੀ ਨੂੰ ਪਾਲਣ ਵਾਲੇ। ਹੇ ਵਾਹਿਗੁਰੂ, ਹੇ ਗੋਪਾਲ, ਸ੍ਰਿਸ਼ਟੀ ਨੂੰ ਪਾਲਣ ਵਾਲੇ, ਦੀਨ ਬਾਂਧਵ, ਦੀਨ ਗਰੀਬ, ਬਾਂਧਵ ਸਹਾਈ, ਦੀਨਾਂ ਦੀ ਸਹਾਇਤਾ ਕਰਨ ਵਾਲੇ, ਭਗਤ ਵਛਲ, ਭਗਤ, ਕਿਉਂਕਿ ਤੱਤੇ ਨੂੰ ਸਿਹਾਰੀ ਹੈ, ਭਗਤੀ, ਭਗਤ ਵਛਲ, ਭਗਤੀ ਨੂੰ ਪਿਆਰ ਕਰਨ ਵਾਲੇ, ਵਛਲ ਪਿਆਰ ਕਰਨਾ, ਸਦਾ ਸਦਾ ਕਿਰਪਾਲ ਅਤੇ ਸਦਾ ਹੀ ਸਾਰਿਆਂ ਉੱਤੇ ਕਿਰਪਾ ਕਰਨ ਵਾਲੇ। ਹੇ ਗੋਪਾਲ, ਹੇ ਦੀਨ ਬਾਂਧਵ, ਹੇ ਭਗਤ ਵਛਲ, ਹੇ ਸਦਾ ਸਦਾ ਕਿਰਪਾਲ ਵਾਹਿਗੁਰੂ, ਮਨ ਤਨ ਬਸ ਰਹੇ। ਹੇ ਵਾਹਿਗੁਰੂ, ਤੁਸੀਂ ਹੀ ਮੇਰੇ ਮਨ ਅਤੇ ਤਨ ਦੇ ਵਿੱਚ ਵਸ ਰਹੇ ਹੋ। ਤੁਸੀਂ ਜੋ ਇਸ ਸ੍ਰਿਸ਼ਟੀ ਦੇ ਮਾਲਕ ਹੋ, ਇਸ ਸ੍ਰਿਸ਼ਟੀ ਨੂੰ ਪਾਲਣ ਵਾਲੇ ਹੋ ਅਤੇ ਗਰੀਬਾਂ ਦੀ ਸਹਾਇਤਾ ਕਰਨ ਵਾਲੇ ਹੋ, ਭਗਤੀ ਨੂੰ ਪਿਆਰ ਕਰਨ ਵਾਲੇ ਹੋ ਅਤੇ ਸਦਾ ਹੀ ਸਾਰਿਆਂ ਉੱਤੇ ਕਿਰਪਾ ਕਰਨ ਵਾਲੇ ਹੋ, ਤੁਸੀਂ ਹੀ ਮੇਰੇ ਮਨ ਵਿੱਚ, ਮੇਰੇ ਤਨ ਵਿੱਚ ਵਸ ਰਹੇ ਹੋ। ਰਹਾਉ। ਆਦਿ ਅੰਤੇ ਮਧ ਤੂੰ ਹੈ, ਪ੍ਰਭ ਬਿਨਾ ਨਾਹੀ ਕੋਇ। ਹੇ ਵਾਹਿਗੁਰੂ ਜੀਓ, ਤੁਸੀਂ ਹੀ ਆਦਿ ਤੋਂ ਹੋ, ਮੁੱਢ ਤੋਂ, ਇਸ ਸ੍ਰਿਸ਼ਟੀ ਤੋਂ ਜਦੋਂ ਤੁਸੀਂ ਪੈਦਾ ਕੀਤਾ, ਉਸ ਤੋਂ ਤੁਸੀਂ ਮੁੱਢ ਤੋਂ, ਉਸ ਤੋਂ ਵੀ ਪਹਿਲਾਂ ਤੁਸੀਂ ਹੀ ਹੋ, ਆਦਿ ਤੋਂ ਤੁਸੀਂ ਹੋ। ਆਦਿ ਜਦੋਂ ਉਸ ਵਾਹਿਗੁਰੂ ਨੇ ਸ੍ਰਿਸ਼ਟੀ ਪੈਦਾ ਕੀਤੀ, ਉਸ ਤੋਂ ਪਹਿਲਾਂ ਵੀ ਆਦਿ ਮੁੱਢ ਤੋਂ ਤੁਸੀਂ ਹੀ ਹੋ। ਆਦਿ ਅੰਤੇ, ਅਤੇ ਇਸ ਸ੍ਰਿਸ਼ਟੀ ਦੇ ਅੰਤ ਦੇ ਵਿੱਚ ਵੀ ਤੁਸੀਂ ਹੀ ਹੋਵੋਗੇ। ਮਧ, ਮਧ ਹੁਣ ਅਤੇ ਹੁਣ ਵੀ ਤੁਸੀਂ ਹੀ ਹੋ। ਆਦਿ ਅੰਤੇ ਮਧ ਤੂੰ ਹੈ। ਹੇ ਵਾਹਿਗੁਰੂ, ਤੁਸੀਂ ਹੀ ਆਦਿ ਤੋਂ ਹੋ, ਤੁਸੀਂ ਹੀ ਅੰਤ ਦੇ ਵਿੱਚ ਹੋਵੋਗੇ ਸ੍ਰਿਸ਼ਟੀ ਦਾ। ਜਦੋਂ ਇਸ ਜਗਤ ਦਾ ਅੰਤ ਹੋਇਆ, ਉਦੋਂ ਵੀ ਤੁਸੀਂ ਹੀ ਹੋਵੋਗੇ ਅਤੇ ਹੁਣ ਵੀ ਤੁਸੀਂ ਹੀ ਹੋ, ਕਿਉਂਕਿ ਤੁਸੀਂ ਹੀ ਸੱਚੇ ਹੋ, ਤੁਸੀਂ ਹੀ ਸਦਾ ਰਹਿਣ ਵਾਲੇ ਹੋ। ਬਾਕੀ ਤਾਂ ਸਭ ਕੁਝ ਨਾਸ਼ਵਾਨ ਹੈ, ਕਿਉਂਕਿ ਜੋ ਵੀ ਸ੍ਰਿਸ਼ਟੀ ਦੇ ਵਿੱਚ ਉਪਜਦਾ ਹੈ, ਉਹ ਝੂਠਾ ਹੈ। ਝੂਠਾ ਅਰਥਾਤ ਨਾਸ਼ਵਾਨ, ਸੱਚਾ ਨਹੀਂ ਹੈ। ਸੱਚੇ ਤੁਸੀਂ ਹੀ ਹੋ, ਸਦਾ ਰਹਿਣ ਵਾਲੇ ਤੁਸੀਂ ਹੀ ਵਾਹਿਗੁਰੂ ਹੋ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਜੋ ਉਪਜਿਓ ਸੋ ਬਿਨਸ ਹੈ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਜਿਹੜਾ ਵੀ ਉਪਜਿਆ ਹੈ, ਜੋ ਵੀ ਉਸ ਵਾਹਿਗੁਰੂ ਨੇ ਪੈਦਾ ਕੀਤਾ ਹੈ, ਉਹ ਸਾਰਾ ਹੀ ਖਤਮ ਹੋਣ ਵਾਲਾ ਹੈ, ਉਹ ਸਾਰੇ ਹੀ ਨਾਸ਼ਵੰਤ ਹਨ।
ਪਰੋ ਆਜ ਕੇ ਕਾਲ, ਪਰ ਉਹ ਨਾਸਵਾਨ ਹੋ ਜਾਣਾ, ਅੱਜ ਜਾਂ ਕੱਲ੍ਹ ਨੂੰ ਉਹ ਖਤਮ ਹੋ ਜਾਣਗੇ, ਜੋ ਵੀ ਉਸ ਵਾਹਿਗੁਰੂ ਨੇ ਪੈਦਾ ਕੀਤਾ ਹੈ। ਪਰ ਉਹ ਵਾਹਿਗੁਰੂ ਜੋ ਹੈ, ਉਹ ਸਦਾ ਹੀ ਰਹਿਣ ਵਾਲਾ ਹੈ। ਉਹ ਆਦਿ ਦੇ ਵਿੱਚ ਵੀ ਸੱਚ ਹੈ, ਜੁਗਾਦ ਵਿੱਚ ਸੱਚ ਹੈ, ਹੁਣ ਵੀ ਹੈ ਵੀ ਸੱਚ ਹੈ, ਨਾਨਕ ਹੋਸੀ ਵੀ ਸੱਚ ਹੈ। ਆਦਿ ਅੰਤੇ ਮਧ ਤੂੰ ਹੈ, ਪ੍ਰਭ ਬਿਨਾ ਨਾਹੀ ਕੋਇ। ਪ੍ਰਭੂ ਤੋਂ ਬਿਨਾ ਹੋਰ ਕੋਈ ਇੱਥੇ ਸਦਾ ਰਹਿਣ ਵਾਲਾ ਨਹੀਂ ਹੈ। ਉਹ ਵਾਹਿਗੁਰੂ ਹੈ ਜੋ ਸਦਾ ਰਹਿਣ ਵਾਲਾ ਹੈ। ਪੂਰ ਰਹਿਆ ਸਗਲ ਮੰਡਲ ਏਕ ਸੁਆਮੀ ਸੋਏ। ਉਹ ਵਾਹਿਗੁਰੂ ਜੋ ਹੈ, ਸਗਲ ਮੰਡਲ, ਸਾਰੇ ਹੀ ਭਵਨਾਂ ਦੇ ਵਿੱਚ, ਅਰਥਾਤ ਸਾਰੀ ਸ੍ਰਿਸ਼ਟੀ ਦੇ ਵਿੱਚ ਪੂਰ ਰਹਿਆ। ਉਹ ਵਾਹਿਗੁਰੂ ਹੀ ਵਿਆਪਕ ਹੈ, ਉਹ ਭਰਪੂਰ ਹੈ। ਸਾਰੀ ਹੀ ਸ੍ਰਿਸ਼ਟੀ ਦੇ ਵਿੱਚ ਜਿੱਥੇ ਵੀ ਦੇਖੀਏ, ਉਸ ਦੀ ਹੀ ਜੋਤ ਹੈ। ਉਸ ਦੀ ਜੋਤ ਤੋਂ ਬਿਨਾਂ ਕੁਛ ਵੀ ਨਹੀਂ ਹੈ, ਕਿਉਂਕਿ ਜੋ ਕੁਛ ਵੀ ਉਸਨੇ ਕੀਤਾ, ਜੋ ਕੁਛ ਵੀ ਉਸਨੇ ਪੈਦਾ ਕੀਤਾ, ਉਸ ਦੇ ਵਿੱਚ ਉਸ ਦੀ ਹੀ ਜੋਤ ਹੈ। ਕਿਉਂਕਿ ਸਤਿਗੁਰੂ ਜਪਜੀ ਸਾਹਿਬ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਹਨ, ਜੇਤਾ ਕੀਤਾ ਤੇਤਾ ਨਾਉ। ਜਿਤਨਾ ਕਿ ਉਸ ਵਾਹਿਗੁਰੂ ਨੇ ਜੋ ਕੁਝ ਸ੍ਰਿਸ਼ਟੀ ਦੇ ਵਿੱਚ ਪੈਦਾ ਕੀਤਾ ਹੈ, ਉਹਨਾਂ ਦੇ ਵਿੱਚ ਉਸ ਵਾਹਿਗੁਰੂ ਦੀ ਹੀ ਜੋਤ ਹੈ। ਨਾਉ ਉਸ ਵਾਹਿਗੁਰੂ ਦੀ ਜੋਤ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਉਸ ਦੀ ਜੋਤ ਤੋਂ ਬਿਨਾਂ ਕੋਈ ਵੀ ਥਾਂ ਨਹੀਂ ਹੈ, ਉਸ ਦੀ ਜੋਤ ਤੋਂ ਬਿਨਾਂ ਕੋਈ ਹੋ ਹੀ ਨਹੀਂ ਸਕਦਾ। ਇਸ ਕਰਕੇ ਉਹ ਵਾਹਿਗੁਰੂ ਹੀ ਹੈ, ਸਾਰੇ ਪਾਸੇ ਉਹ ਵਾਹਿਗੁਰੂ ਦੀ ਜੋਤ ਹੀ ਸਮਾਈ ਹੋਈ ਹੈ। ਪੂਰ ਰਹਿਆ ਸਗਲ ਮੰਡਲ ਏਕ ਸੁਆਮੀ ਸੋਏ। ਉਹ ਵਾਹਿਗੁਰੂ ਇੱਕ, ਉਹੀ ਸਾਰੇ ਭਵਨਾਂ ਦੇ ਵਿੱਚ, ਸਾਰੀ ਸ੍ਰਿਸ਼ਟੀ ਦੇ ਵਿੱਚ ਵਿਆਪਕ ਹੈ। ਕਰਨ ਹਰ ਜਸ ਨੇਤਰ ਦਰਸ਼ਨ, ਰਸਨ ਹਰ ਗੁਣ ਗਾਉ। ਮੈਂ ਉਹ ਵਾਹਿਗੁਰੂ ਦੇ ਜੋ ਕਿ ਸਾਰੀ ਸ੍ਰਿਸ਼ਟੀ ਦਾ ਪਾਲਕ ਹੈ, ਜੋ ਕਿ ਦੀਨਾਂ ਦੀ ਸਹਾਇਤਾ ਕਰਦਾ ਹੈ, ਜੋ ਭਗਤ ਵਛਲ ਹੈ ਅਤੇ ਸਦਾ ਹੀ ਕਿਰਪਾ ਕਰਦਾ ਹੈ, ਜੋ ਆਦਿ ਤੋਂ ਹੈ, ਜੋ ਅੰਤ ਨੂੰ ਵੀ ਉਹੀ ਹੋਏਗਾ ਅਤੇ ਹੁਣ ਵੀ ਉਹੀ ਹੈ ਅਤੇ ਸਾਰੇ ਪਾਸੇ ਜਿਸ ਦੀ ਜੋਤ ਵਿਆਪਕ ਹੈ। ਕਰਨ ਹਰ ਜਸ, ਮੈਂ ਉਸ ਵਾਹਿਗੁਰੂ ਦੇ ਆਪਣੇ ਕੰਨਾਂ ਦੇ ਨਾਲ ਉਸ ਦਾ ਜਸ ਸੁਣਦਾ ਹਾਂ। ਕਰਨ ਕੰਨ, ਨੰਨੇ ਨੂੰ ਸਿਹਾਰੀ ਹੈ, ਕਰਨ, ਕਰਨ ਦੇ ਨਾਲ, ਕੰਨਾਂ ਦੇ ਨਾਲ ਮੈਂ ਉਸ ਵਾਹਿਗੁਰੂ ਦਾ ਜਸ ਸੁਣਦਾ ਹਾਂ। ਨੇਤਰ ਦਰਸ਼ਨ, ਅਤੇ ਨੇਤਰਾਂ ਨਾਲ ਉਸ ਵਾਹਿਗੁਰੂ ਦੇ ਹੀ ਦਰਸ਼ਨ ਕਰਦਾ ਹਾਂ, ਕਿਉਂਕਿ ਸਾਰਿਆਂ ਦੇ ਵਿੱਚ ਉਹ ਵਾਹਿਗੁਰੂ ਦੀ ਹੀ ਜੋਤ ਸਮਾਈ ਹੋਈ ਹੈ। ਮੈਂ ਸਾਰਿਆਂ ਦੇ ਵਿੱਚ ਉਸ ਵਾਹਿਗੁਰੂ ਦੀ ਹੀ ਜੋਤ ਦੇਖਦਾ ਹਾਂ। ਰਸਨ ਹਰ ਗੁਣ ਗਾਓ, ਰਸਨ ਜਿਹਵਾ ਦੇ ਨਾਲ, ਹਰ ਗੁਣ ਗਾਓ, ਅਤੇ ਮੈਂ ਜਿਹਵਾ ਦੇ ਨਾਲ ਉਸ ਵਾਹਿਗੁਰੂ ਦੇ ਹੀ ਗੁਣ ਗਾਉਂਦਾ ਹਾਂ। ਬਲਿਹਾਰ ਜਾਏ ਸਦਾ ਨਾਨਕ ਦੇਹੁ ਆਪਣਾ ਨਾਮ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਮੈਂ ਨਾਨਕ ਉਸ ਵਾਹਿਗੁਰੂ ਤੋਂ ਸਦਾ ਬਲਿਹਾਰ ਜਾਂਦਾ ਹਾਂ, ਸਦਾ ਹੀ ਉਸ ਵਾਹਿਗੁਰੂ ਤੋਂ ਕੁਰਬਾਨ ਜਾਂਦਾ ਹਾਂ, ਉਸ ਵਾਹਿਗੁਰੂ ਤੋਂ ਵਾਰਨੇ ਜਾਂਦਾ ਹਾਂ ਅਤੇ ਉਸ ਵਾਹਿਗੁਰੂ ਅੱਗੇ ਇਹੀ ਬੇਨਤੀ ਕਰਦਾ ਹਾਂ, ਦੇਹੁ ਆਪਣਾ ਨਾਉ, ਕਿ ਮੈਨੂੰ ਆਪਣੇ ਨਾਮ ਦੀ ਬਖਸ਼ਿਸ਼ ਕਰੋ, ਆਪਣੇ ਨਾਮ ਦੇ ਨਾਲ ਜੋੜੋ। ਇਹੀ ਨਾਮ ਹੀ ਸਭ ਤੋਂ ਉੱਤਮ ਹੈ। ਹੋਰ ਸਭ ਚੀਜ਼ਾਂ, ਹੋਰ ਮੰਗਣੀਆਂ ਸਭ ਚੀਜ਼ਾਂ ਇੱਥੇ ਨਾਸਵੰਤ ਹਨ, ਇੱਕ ਨਾਮ ਨੇ ਹੀ ਨਾਲ ਜਾਣਾ। ਇਸ ਕਰਕੇ ਉਸ ਵਾਹਿਗੁਰੂ ਕੋਲੋਂ ਨਾਮ ਦੀ ਹੀ ਜਾਚਨਾ ਕਰਨੀ ਚਾਹੀਦੀ ਹੈ ਜੀ। ਸਤਿਗੁਰੂ ਕਿਰਪਾ ਕਰਨ, ਅਸੀਂ ਵੀ ਸਤਿਗੁਰੂ ਅੱਗੇ ਝੋਲੀ ਅੱਡ ਕੇ ਉਸ ਵਾਹਿਗੁਰੂ ਦਾ ਨਾਮ ਹੀ ਮੰਗੀਏ, ਉਸ ਨਾਮ ਦੇ ਨਾਲ ਹੀ ਜੁੜੀਏ। ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦੇ ਗੁਣ ਗਾਈਏ, ਉਸ ਵਾਹਿਗੁਰੂ ਦੀਆਂ ਵਡਿਆਈਆਂ ਦੀ ਵਿਚਾਰਾਂ ਕਰੀਏ, ਉਸ ਵਾਹਿਗੁਰੂ ਦਾ ਜਸ ਗਾਈਏ, ਤਾਂ ਜੋ ਇਹ ਸਾਡਾ ਜੋ ਅਮੋਲਕ ਜਨਮ ਉਸ ਵਾਹਿਗੁਰੂ ਨੇ ਦਿੱਤਾ ਹੈ, ਇਹ ਜਨਮ ਸਫਲਾ ਹੋ ਸਕੇ, ਇਹ ਲੋਕ ਵੀ ਸੁਹੇਲਾ ਹੋ ਜਾਏ ਅਤੇ ਪਰਲੋਕ ਵੀ ਸੁਹੇਲਾ ਹੋ ਜਾਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।